ਗੁਰਦੁਆਰਾ ਸਾਹਿਬ ਨੂੰ ਢਾਹ ਲੱਗੀ ਸੰਤ ਜੀ ਬਾਤੋ ਬਾਤ ਵੀਡੀਓ ਸ਼ੇਅਰ ਕਰੋ ਅੱਜ 15 ਸਤੰਬਰ ਆ ਗੁਰਦੁਆਰਾ ਢਾਪਸਰ ਢਾਪਸਰ ਪਿੰਡ ਬੰਡਾਲਾ ਜਿਹੜਾ ਫਿਰੋਜ਼ਪੁਰਾ ਜਿਹੜਾ ਫਿਰੋਜ਼ਪੁਰਾ ਮਿੱਟੀ ਦੀ ਟਰੈਕਟਰ ਟਾਲੀਆਂ ਦੀ ਲੋੜਾ ਵੇਖੋ ਬੀਐਸਪੀ ਦੇ ਜਵਾਨ ਵੀ ਲੱਗੇ ਨਾਲ ਵੀਰੋ ਫਟਾਫਟ ਮੇਰਾ ਵੀਰ ਸ਼ੇਅਰ ਕਰੋ ਲੋਕਾਂ ਦਾ ਅੱਜ 15 ਸਤੰਬਰ ਦੀ ਵੀਡੀਓ ਆਏ ਫੇਸਬੁੱਕ ਇੰਸਟਾਗ੍ਰਾਮ ਵਾਲੇ ਭਰਾਵਾਂ ਨੂੰ ਬੇਨਤੀ ਲੋਕਾਂ ਤੱਕ ਮੈਸੇਜ ਭੇਜੋ ਫਟਾਫਟੋ ਬੀਐਸਪੀ ਦੇ ਜਵਾਨ ਵੀ ਨਾਲ ਸੇਵਾ ਕਰ ਰਹੇ ਆ ਦੇਖੋ ਕਪੜਾ ਕਿੱਦਾਂ ਪਾਣੀ ਇਧਰ ਨੂੰ ਪਾਣੀ ਦਾ ਵਹਾਅ ਹੋ ਪਿੰਡ ਬਨਾਲਾ ਜ਼ਿਲ੍ਹਾ ਫਿਰੋਜ਼ਪੁਰ ਔੜ ਬੁੱਡੇ ਤੋਂ ਜਿਹੜਾ ਫਿਰੋਜ਼ਪੁਰ ਵਾਲਾ ਨਵਾਂ ਪੋੜਿਆ ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਸ਼ੁਸ਼ੋਭਤ ਆਪਾਂ ਸਾਰੇ ਗੁਰੂ ਘਰਾਂ ਨੂੰ ਬਹੁਤ ਪਿਆਰ ਕਰਦੇ ਆਂ ਵਾਤੋ ਵਾਤ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਸ਼ੇਅਰ ਕਰਦੋ ਦਿਲੋਂ ਦਿਲੋਂ ਸ਼ੇਅਰ ਕਰੋ ਪਾਣੀ ਦਾ ਬਹਾਦਰ ਨੂੰ ਹੋ ਗਿਆ ਸਾਰਾ ਦੇਖੋ ਕੀ ਹਾਲਾਤ ਬਣੇ ਨੇ ਇੱਥੇ ਮਿੱਟੀ ਦੀਆਂ ਕਟਰ ਟਾਲੀਆਂ ਦੀ ਲੋੜ ਹੈ ਮਿੱਟੀ ਤੋੜੇ ਭਰ ਕੇ ਲਿਆਓ ਗੁਰੂ ਘਰਾਂ ਦਾ ਗੁਰੂ ਘਰ ਨੂੰ ਆਪਾਂ ਬਚਾਉਣਾ ਹੈ ਆ ਮੇਰੇ ਵੀਰ ਵਾਤੋ ਵਾਤ ਲੋਕਾਂ ਦਾ ਕਿ ਇੱਕ ਮੈਸੇਜ ਮੇਰਾ ਪਹੁੰਚਾਓ ਸ਼ੇਅਰ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਆ ਵਾਤੋਂ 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 ਵਾਤ ਪਹੁੰਚ ਗਏ ਅੱਜ ਮੇਰੇ ਵੀਰ 15 ਸਤੰਬਰ ਦੀ ਵੀਡੀਓ ਲੋਕਾਂ ਤੱਕ ਭੇਜੋ ਫਟਾਫਟ ਹੱਥ ਜੋੜ ਕੇ ਬੇਨਤੀ ਮੈਨੂੰ ਵੀਰ ਨੇ ਫੋਨ ਕੀਤਾ ਸੀ ਤੁਹਾਨੂੰ ਤੋਂ ਵੀਰ ਆ ਸੁਖਮਣ ਵੀਰ ਉਹਨੇ ਫੋਨ ਕੀਤਾ ਸੀਗੇ ਤੁਸੀਂ ਜਰੂਰ ਮੈਸੇਜ ਭੇਜੋ ਲੋਕਾਂ ਤੱਕ ਸਖਤ ਬਾਦ ਥੋੜੀ ਇੱਥੇ ਪਹੁੰਚੀ ਆ ਗੁਰਦੁਆਰਾ ਸਾਹਿਬ ਨੂੰ ਆਪਾਂ ਬਹੁਤ ਪਿਆਰ ਕਰਦੇ ਆ ਆਪਾਂ ਗੁਰੂ ਘਰ ਨੂੰ ਬਚਾਉਣਾ ਫਟਾਫਟ ਪਹੁੰਚ ਕੇ ਹੱਥ ਜੋੜ ਕੇ ਬੇਨਤੀ ਆ ਸ਼ੇਅਰ ਕਰੋ ਵਾਦੋਂ ਤੇ ਵਾਦ ਲੋਕਾਂ ਤੱਕ ਪਹੁੰਚਾਓ ਵੀਡੀਓ ਸ਼ੇਅਰ ਕਰਕੇ ਬਸ ਇੰਨੀ ਸੇਵਾ ਕਰੋ